ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। IRCC ਸਿਰ ਵਧਿਆ ਅਰਜ਼ੀਆਂ ਦੇ ਬੈਕਲੌਗ ਦਾ ਭਾਰ, ਜਦਕਿ ਸਟੱਡੀ ਪਰਮਿਟ ਅਰਜ਼ੀਆਂ ਦਾ ਬੈਕਲੌਗ ਮਾਮੂਲੀ ਘਟਿਆ। ਕੈਨੇਡਾ ਵੱਲੋਂ ਠੱਗ immigration ਏਜੰਟਸ ਵਿਰੁੱਧ ਵੱਡੀ ਕਾਰਵਾਈ, ਕਈਆਂ ਦੇ ਲਾਇਸੈਂਸ ਕੀਤੇ ਗਏ ਰੱਦ ਤੇ ਲਗਾਈਆਂ ਪਾਬੰਦੀਆਂ। ਬ੍ਰਿਟਿਸ਼ ਕੋਲੰਬੀਆ 'ਚ ਗਰਮੀ ਦੇ ਕਹਿਰ ਦਾ ਅਸਰ, ਸਮੁੰਦਰੀ ਬੀਚ ਦੇ ਪਾਣੀਆਂ 'ਚ 'ਡੁੱਬਕੀਆਂ' ਲਾ ਰਹੇ ਨੇ ਲੋਕ। ਪੰਜਾਬੀ ਨੌਜਵਾਨ ਨੇ ਕੈਨੇਡਾ ਪੁਲਿਸ ਨੂੰ ਪਾਈਆਂ ਭਾਜੜਾਂ, ਪੁਲਿਸ ਨੂੰ ਝਕਾਨੀ ਦੇ ਕੇ ਫਰਾਰ ਹੋਇਆ ਪ੍ਰਭਜੀਤ ਸਿੰਘ। IRCC ਸਿਰ ਅਰਜ਼ੀਆਂ ਦੇ ਬੈਕਲੌਗ ਦਾ ਭਾਰ ਇੱਕ ਵਾਰ ਫਿਰ ਵੱਧਦਾ ਨਜ਼ਰ ਆ ਰਿਹਾ ਹੈ, ਕਿਉਂਕਿ ਮਈ ਦੇ ਅੰਤ ਤੱਕ ਅਰਜ਼ੀਆਂ ਦਾ ਬੈਕਲੌਗ 8,02,000 ਸੀ, ਜੋ 30 ਜੂਨ ਤੱਕ 5.02% ਦੇ ਵਾਧੇ ਨਾਲ 8,42,800 ਤੱਕ ਪਹੁੰਚ ਗਿਆ। 30 ਜੂਨ ਤੱਕ ਸਾਰੀਆਂ IRCC ਇਨਵੈਂਟਰੀਜ਼ ਦੇ ਵਿੱਚ ਅਰਜ਼ੀਆਂ ਦੀ ਕੁੱਲ ਗਿਣਤੀ 21,89,500 ਸੀ, ਜਿਨ੍ਹਾਂ ਦੇ ਵਿੱਚੋਂ 13,46,700 ਵਿਦਇਨ ਸਰਵਿਸ ਸਟੈਂਡਰਡਸ ਪ੍ਰਕਿਰਿਆ ਕੀਤੀਆਂ ਗਈਆਂ ਸਨ। IRCC ਦਾ ਉਦੇਸ਼ 80% ਅਰਜ਼ੀਆਂ ਨੂੰ ਆਪਣੇ ਸਟੈਂਡਰਡ ਪ੍ਰੋਸੈਸਿੰਗ ਟਾਈਮਜ਼ ਦੇ ਅੰਦਰ ਪ੍ਰਕਿਰਿਆ ਕਰਨਾ ਹੈ। ਹਾਲਾਂਕਿ ਵਧੇਰੇ ਗੁੰਝਲਦਾਰ ਅਰਜ਼ੀਆਂ, ਜਿਨ੍ਹਾਂ ਨੂੰ ਵਾਧੂ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ, ਨੂੰ ਆਮ ਸਮਾਂ ਸੀਮਾ ਤੋਂ ਵੱਧ ਸਮਾਂ ਲੱਗ ਸਕਦਾ ਹੈ। 30 ਜੂਨ 2025 ਤੱਕ IRCC ਕੋਲ PR immigration programme ਲਈ ਕੁੱਲ 8,96,100 ਅਰਜ਼ੀਆਂ ਸਨ। ਇਹਨਾਂ ਵਿੱਚ Express Entry, Express Entry aligned provincial ਨਾਮਜ਼ਦ ਪ੍ਰੋਗਰਾਮ ਸਟਰੀਮਜ਼ ਅਤੇ ਪਰਿਵਾਰਕ ਸਪਾਂਸਰਸ਼ਿਪ ਅਰਜ਼ੀਆਂ ਸ਼ਾਮਲ ਨੇ। ਇਹਨਾਂ ਅਰਜ਼ੀਆਂ ਚੋਂ ਕੁੱਲ 4,80,300 ਜਾਂ ਕਹਿ ਲਓ ਕਿ 54% ਨੂੰ IRCC ਦੇ ਸਰਵਿਸ ਸਟੈਂਡਰਡਸ ਦੇ ਅੰਦਰ ਪ੍ਰਕਿਰਿਆ ਕੀਤਾ ਗਿਆ। ਇਸ ਨਾਲ 4,15,800 ਅਰਜ਼ੀਆਂ ਬੈਕਲੌਗ ਦੇ ਹਿੱਸੇ ਵਜੋਂ ਰਹਿ ਜਾਂਦੀਆਂ ਨੇ। ਜਦੋਂ ਐਕਸਪ੍ਰੈਸ ਐਂਟਰੀ ਰਾਹੀਂ PNP ਅਰਜ਼ੀਆਂ ਦੀ ਗੱਲ ਆਉਂਦੀ ਹੈ, ਤਾਂ ਪਿਛਲੇ ਕੁਝ ਮਹੀਨਿਆਂ 'ਚ ਬੈਕਲੌਗ ਦੇ ਵਿੱਚ ਅਰਜ਼ੀਆਂ ਦੀ ਫੀਸਦ ਵੱਧ ਰਹੀ ਹੈ, ਜੋ ਕਿ ਨਵੰਬਰ 2024 'ਚ 24% ਸੀ, ਜਿਸ ਤੋਂ ਵੱਧ ਕੇ ਇਹ ਮਈ 2025 ਦੇ ਵਿੱਚ 49% ਹੋ ਗਈ। ਇਸ ਦੌਰਾਨ ਬੈਕਲੌਗ ਦੇ ਵਿੱਚ ਸਟੱਡੀ ਪਰਮਿਟ ਅਰਜ਼ੀਆਂ ਦੀ ਪ੍ਰਤੀਸ਼ਤਤਾ ਫਰਵਰੀ 'ਚ 45% ਤੋਂ ਜੂਨ 'ਚ 18% ਤੱਕ ਘਟ ਗਈ। ਇਹ ਜੂਨ 2024 ਤੋਂ ਬਾਅਦ ਪਹਿਲੀ ਵਾਰ 20% ਦੇ ਆਪਣੇ ਟੀਚੇ ਦੇ ਬੈਕਲਾਗ ਤੋਂ ਹੇਠਾਂ ਆਈ ਹੈ। ਵਿਜ਼ਟਰ ਵੀਜ਼ਾ ਲਈ ਬੈਕਲੌਗ ਦੇ ਵਿੱਚ ਅਰਜ਼ੀਆਂ ਦੀ ਪ੍ਰਤੀਸ਼ਤਤਾ ਮਈ ਦੇ ਵਿੱਚ 54% ਤੋਂ ਜੂਨ 'ਚ 53% ਹੋ ਗਈ। IRCC ਪਿਛਲੇ ਸਾਲ ਦੇ ਅਖੀਰ ਤੋਂ ਐਡਵਾਂਸਡ ਐਨਾਲਿਟਿਕ ਅਤੇ ਆਟੋਮੇਸ਼ਨ ਤਕਨਾਲੋਜੀਆਂ ਦੀ ਵਰਤੋਂ ਕਰ ਰਿਹਾ ਹੈ, ਤਾਂ ਜੋ immigration ਅਧਿਕਾਰੀਆਂ ਨੂੰ ਅਰਜ਼ੀਆਂ ਦੀ ਛਾਂਟੀ, ਗੁੰਝਲਦਾਰ ਮਾਮਲਿਆਂ ਦੀ ਪਛਾਣ ਤੇ ਸੰਖੇਪ 'ਚ ਮਦਦ ਕੀਤੀ ਜਾ ਸਕੇ।
ਕੈਨੇਡਾ 'ਚ ਠੱਗ immigration ਸਲਾਹਕਾਰਾਂ ਵਿਰੁੱਧ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਆਪਣੇ ਪੇਸ਼ੇ ਨਾਲ ਇਨਸਾਫ ਨਾ ਕਰਨ ਵਾਲਿਆਂ ਦੇ ਲਾਇਸੈਂਸ ਧੜਾ-ਧੜ ਰੱਦ ਜਾਂ ਮੁਅੱਤਲ ਕੀਤੇ ਜਾ ਰਹੇ ਨੇ। ਸਭ ਤੋਂ ਵੱਡਾ ਨੁਕਸਾਨ ਭਾਰਤੀ ਮੂਲ ਦੇ immigration ਏਜੰਟਸ ਦਾ ਹੋਇਆ ਹੈ, ਜਿਨ੍ਹਾਂ ਵਿੱਚੋਂ ਕੁਝ ਏਜੰਟ ਸਾਊਥ ਏਸ਼ੀਅਨ ਲੋਕਾਂ ਨੂੰ ਕੈਨੇਡੀਅਨ ਵੀਜ਼ਾ ਦਿਵਾਉਣ ਦੇ ਨਾਂ ਤੇ ਗੈਰਵਾਜਬ ਤਰੀਕਿਆਂ ਦੀ ਵਰਤੋਂ ਕਰਦੇ ਨੇ। ਇੰਟਰਨੈਸ਼ਨਲ ਸਟੂਡੈਂਟਸ ਅਤੇ ਆਰਜ਼ੀ ਕਾਮਿਆਂ ਦੀ ਭਰਮਾਰ ਇਸ ਕਾਰਵਾਈ ਦਾ ਮੁੱਖ ਕਾਰਨ ਬਣੀ, ਜੋ ਕੈਨੇਡੀਅਨ ਪੀਆਰ ਹਾਸਲ ਕਰਨ 'ਚ ਅਸਫਲ ਰਹਿਣ ਮਗਰੋਂ ਅਜਿਹੇ ਏਜੰਟਸ ਦੇ ਜਾਲ 'ਚ ਫਸ ਜਾਂਦੇ ਨੇ। College of Immigration and Citizenship Consultants ਵੱਲੋਂ ਕੁਤਾਹੀ ਕਰਨ ਵਾਲੇ ਏਜੰਟਸ ਨੂੰ ਜਵਾਬਦੇਹ ਬਣਾਇਆ ਜਾ ਰਿਹਾ ਹੈ ਤੇ ਕਈ ਫਰਮਾਂ ਨੂੰ ਦੋਸ਼ੀ ਕਰਾਰ ਦਿੱਤਾ ਜਾ ਚੁੱਕਾ ਹੈ। ਕੈਨੇਡੀਅਨ ਮੀਡੀਆ ਦੀ ਰਿਪੋਰਟ ਮੁਤਾਬਕ ਟ੍ਰਿਬਿਊਨਲ ਦੇ ਫੈਸਲੇ ਮਗਰੋਂ ਵੈਨਕੂਵਰ ਦੀ ਗੈਟ ਵੀਜ਼ਾ immigration ਦੇ ਮਾਲਕ ਰਾਜੇਸ਼ ਰਣਦੇਵ ਦਾ ਲਾਇਸੈਂਸ ਮਈ 2025 ਚ ਰੱਦ ਕਰ ਦਿੱਤਾ ਗਿਆ। ਦੂਜੇ ਪਾਸੇ BC ਦੇ ਡੈਲਟਾ ਸ਼ਹਿਰ ਨਾਲ ਸੰਬੰਧਿਤ ਚੰਡੀਗੜ੍ਹ immigration ਸਰਵਿਸਿਜ਼ ਦੇ ਜੋਗਿੰਦਰ ਸਿੰਘ ਕੰਗ ਤੇ ਹਰਿੰਦਰ ਕੌਰ ਕੰਗ ਵੀ ਪੜਤਾਲ ਦੇ ਘੇਰੇ 'ਚ ਆ ਗਏ ਨੇ ਤੇ CICC ਵੱਲੋਂ ਜੋਗਿੰਦਰ ਸਿੰਘ ਕੰਗ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ, ਜਦਕਿ ਹਰਿੰਦਰ ਕੌਰ ਕੰਗ ਉੱਤੇ ਕਈ ਬੰਦਿਸ਼ਾਂ ਲਾਗੂ ਕੀਤੀਆਂ ਗਈਆਂ ਨੇ। ਇਸੇ ਤਰ੍ਹਾਂ ਸ਼ਰਮਾ ਸਿੰਘ immigration ਇਨਕਾਰਪੋਰੇਸ਼ਨ ਨਾਲ ਸੰਬੰਧਿਤ ਮਾਲਾ ਐਲਨ ਸ਼ਰਮਾ ਸਿੰਘ ਦਾ ਲਾਇਸੈਂਸ ਜੂਨ 2025 ਦੌਰਾਨ ਆਰਜ਼ੀ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਗਲੋਬਲ ਹਾਇਰ ਪਲੇਸਮੈਂਟ ਸਰਵਿਸਿਜ਼ ਅਤੇ ਐਡਮਿੰਟਨ ਦੀ can PR technologies ਨਾਲ ਸੰਬੰਧਿਤ ਰਿਸ਼ੀ ਕੁਮਾਰ ਮਿੱਤਲ ਦਾ ਲਾਇਸੈਂਸ ਆਰਜ਼ੀ ਪਾਬੰਦੀਆਂ ਦੇ ਘੇਰੇ 'ਚ ਕੱਸ ਦਿੱਤਾ ਗਿਆ ਹੈ। ਗੈਰ ਮੁਨਾਫੇ ਵਾਲੀ ਜਥੇਬੰਦੀ ਵਨ ਵੌਇਸ ਕੈਨੇਡਾ ਦੀ ਡਾਇਰੈਕਟਰ ਨੀਰਾ ਅਗਨੀਹੋਤਰੀ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਦਾ ਲਗਾਤਾਰ ਹੋ ਰਿਹਾ ਸ਼ੋਸ਼ਣ ਡੂੰਘੀਆਂ ਚਿੰਤਾਵਾਂ ਪੈਦਾ ਕਰਦਾ ਹੈ। immigration ਸਲਾਹਕਾਰਾਂ ਵੱਲੋਂ LMIA ਨੂੰ ਠੱਗੀ ਦਾ ਸਭ ਤੋਂ ਸੌਖਾ ਰਾਹ ਬਣਾਇਆ ਜਾ ਚੁੱਕਾ ਹੈ, ਜਿਸ ਦੇ ਇਵਜ਼ ਦੇ ਵਿੱਚ ਮੋਟੀਆਂ ਰਕਮਾਂ ਵਸੂਲ ਕੀਤੀਆਂ ਜਾਂਦੀਆਂ ਨੇ। ਨੀਰਾ ਅਗਨੀਹੋਤਰੀ ਨੇ ਕਿਹਾ ਕਿ ਕਿਸੇ ਵੀ ਪੇਸ਼ੇ 'ਚ ਇਮਾਨਦਾਰੀ ਸਭ ਤੋਂ ਜ਼ਰੂਰੀ ਹੈ ਤੇ ਇੱਕ ਵਾਰ ਤੁਹਾਡੇ ਅਕਸ ਨੂੰ ਦਾਗ ਲੱਗ ਗਿਆ ਤਾਂ ਸਮਝੋ ਸਭ ਕੁਝ ਮਿੱਟੀ ਹੋ ਗਿਆ। immigration ਸਲਾਹਕਾਰ ਦਾ ਕੰਮ ਲੋਕਾਂ ਦੀ ਜ਼ਿੰਦਗੀ ਬਣਾਉਣਾ ਹੁੰਦਾ ਹੈ, ਨਾ ਕਿ ਉਸ ਦਾ ਭਵਿੱਖ ਤਹਿਸ-ਨਹਿਸ ਕਰਨਾ। ਸਾਡੇ ਕਲਾਇੰਟਸ ਵੱਡੀਆਂ ਉਮੀਦਾਂ ਤੇ ਭਰੋਸੇ ਨਾਲ ਆਉਂਦੇ ਨੇ ਤੇ ਅਜਿਹੀਆਂ ਠੱਗੀਆਂ ਸਮੁੱਚੇ ਖੇਤਰ ਨੂੰ ਸ਼ਰਮਸਾਰ ਕਰਦੀਆਂ ਨੇ। ਨੀਰਾ ਅਗਨੀਹੋਤਰੀ ਦਾ ਮੰਨਣਾ ਹੈ ਕਿ ਠੱਗਾਂ ਵਿਰੁੱਧ ਸਖਤ ਕਾਰਵਾਈ ਅਤੇ ਸੁਧਾਰ ਮੁਹਿੰਮ ਰਾਹੀਂ ਜਵਾਬਦੇਹੀ ਤੈਅ ਕਰਨ ਦਾ ਸਫ਼ਰ ਜਲਦ ਤੈਅ ਕੀਤਾ ਜਾ ਸਕਦਾ ਹੈ। ਸ਼ਿਕਾਇਤਾਂ ਦੇ ਉੱਤੇ ਕਾਰਵਾਈ ਤੇਜ਼ ਹੋ ਰਹੀ ਹੈ ਤੇ immigration ਏਜੰਟਸ ਦੇ ਸਤਾਏ ਲੋਕਾਂ ਨੂੰ ਅੱਗੇ ਆਉਣ ਦਾ ਸੱਦਾ ਦਿੱਤਾ ਜਾ ਰਿਹਾ ਹੈ। ਇਸੇ ਦੌਰਾਨ ਕੈਨੇਡਾ ਦੇ immigration ਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਨੇ ਕਿਹਾ ਹੈ ਕਿ ਬਿਨੈਕਾਰਾਂ ਦੇ ਹਿੱਤਾਂ ਦੀ ਰਾਖੀ ਯਕੀਨੀ ਬਣਾਈ ਜਾ ਰਹੀ ਹੈ ਤੇ ਠੱਗੀ ਤੋਂ ਬਚਣ ਲਈ ਸਰਕਾਰੀ ਸਰੋਤਾਂ ਰਾਹੀਂ ਜਾਣਕਾਰੀ ਵਰਤਣ ਦਾ ਸੁਝਾਅ ਦਿੱਤਾ ਗਿਆ ਹੈ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ 'ਚ ਪਿਛਲੇ ਦਿਨਾਂ ਤੋਂ ਗਰਮੀ ਦੇ ਕਹਿਰ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਮੌਸਮ ਵਿਭਾਗ ਦੇ ਮਾਹਿਰਾਂ ਦੀ ਰਾਏ ਮੁਤਾਬਕ ਪੱਛੜ ਕੇ ਪੈ ਰਹੀ ਗਰਮੀ ਕਾਰਨ ਵੈਨਕੂਵਰ, ਸਰੀ ਅਤੇ ਆਸ-ਪਾਸ ਦੇ ਸ਼ਹਿਰਾਂ 'ਚ ਬੁੱਧਵਾਰ ਵੱਧ ਤੋਂ ਵੱਧ ਤਾਪਮਾਨ 26 ਸੈਲਸੀਅਸ ਰਿਕਾਰਡ ਕੀਤਾ ਗਿਆ। ਮੌਸਮ ਵਿਭਾਗ ਵੱਲੋਂ ਆਮ ਲੋਕਾਂ ਨੂੰ ਮੌਸਮ ਦੇ ਅਚਾਨਕ ਬਦਲਦੇ ਮਿਜ਼ਾਜ ਦੇ ਮੱਦੇਨਜ਼ਰ ਚੌਕਸ ਰਹਿਣ ਦੀ ਸਲਾਹ ਦਿੱਤੀ ਗਈ ਹੈ। ਹੋਰ ਵੇਰਵਿਆਂ ਅਨੁਸਾਰ ਆਉਂਦੇ 1-2 ਦਿਨਾਂ ਤੱਕ ਮੌਸਮ ਗਰਮ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਦਕਿ ਅਗਲੇ ਹਫ਼ਤੇ ਨੂੰ ਬੱਦਲਵਾਈ ਹੋਣ ਕਾਰਨ ਤਪਦੇ ਮੌਸਮ 'ਚ ਕੁਝ ਠੰਡਕ ਆਉਣ ਦੀ ਆਸ ਹੈ। ਦੂਸਰੇ ਪਾਸੇ ਗਰਮੀ ਦੇ ਸਤਾਏ ਬਹੁਗਿਣਤੀ ਲੋਕ ਠੰਡਕ ਦਾ ਆਨੰਦ ਲੈਣ ਲਈ ਵਾਈਟ ਰੌਕ, ਵਾਟਰਫਰੰਟ ਅਤੇ ਹੋਰਨਾਂ ਨੇੜਲੇ ਸਮੁੰਦਰੀ ਬੀਚਾਂ ਤੇ ਠੰਡੇ ਪਾਣੀ 'ਚ ਡੁਬਕੀਆਂ ਲਗਾਉਂਦੇ ਵੀ ਦਿਖਾਈ ਦਿੱਤੇ। ਵੈਨਕੂਵਰ ਦੇ ਡਾਊਨਟਾਊਨ ਏਰੀਏ 'ਚ ਵੀ ਗਰਮੀ ਤੋਂ ਅੱਕੇ ਕੁਝ ਪਿਆਕੜ ਠੰਡੀਆਂ ਬੀਰਾਂ ਨਾਲ ਆਨੰਦ ਮਾਣਦੇ ਨਜ਼ਰੀਂ ਪਏ। ਕੈਨੇਡਾ 'ਚ ਇੱਕ ਪੰਜਾਬੀ ਨੌਜਵਾਨ ਪੁਲਿਸ ਨੂੰ ਝਕਾਨੀ ਦੇ ਕੇ ਫਰਾਰ ਹੋ ਗਿਆ। ਪੁਲਿਸ ਨੂੰ ਡਰ ਹੈ ਕਿ ਉਹ ਇੰਡੀਆ ਦਾ ਜਹਾਜ਼ ਨਾ ਚੜ੍ਹ ਗਿਆ ਹੋਵੇ। ਐਡਮਿੰਟਨ ਪੁਲਿਸ ਨੇ ਦੱਸਿਆ ਕਿ 21 ਸਾਲ ਦਾ ਪ੍ਰਭਜੀਤ ਸਿੰਘ ਕਥਿਤ ਸੈਕਸ ਅਫੈਂਡਰ ਹੈ ਤੇ ਉਸ ਨੇ ਗਿੱਟੇ ਤੇ ਬੰਨ੍ਹਿਆ ਨਿਗਰਾਨੀ ਵਾਲਾ ਇਲੈਕਟ੍ਰੋਨਿਕ ਯੰਤਰ ਲਾਹ ਕੇ ਸੁੱਟ ਦਿੱਤਾ ਹੈ। ਪ੍ਰਭਜੀਤ ਸਿੰਘ ਨੂੰ ਬੀਤੇ ਮਈ ਮਹੀਨੇ ਦੌਰਾਨ ਇੱਕ ਨਾਬਾਲਗ ਦੀ ਸ਼ਮੂਲੀਅਤ ਵਾਲੀ ਵਾਰਦਾਤ ਦੇ ਸਬੰਧ 'ਚ ਨਿਗਰਾਨੀ ਹੇਠ ਰੱਖਿਆ ਗਿਆ ਸੀ ਤੇ 29 ਜੁਲਾਈ ਨੂੰ ਉਸ ਦੀ ਅਦਾਲਤ 'ਚ ਪੇਸ਼ੀ ਹੋਣੀ ਹੈ। ਐਂਕਲ ਮੋਨੀਟਰ ਰਾਹੀਂ ਉਸ ਦੀ ਆਖਰੀ ਲੋਕੇਸ਼ਨ 20 ਜੁਲਾਈ ਨੂੰ ਐਲਬਰਟਾ ਦੀ ਲਾਮੌਂਟ ਕਾਉਂਟੀ 'ਚ ਸ਼ਰਵੁੱਡ ਪਾਰਕ ਨੇੜੇ ਇੱਕ ਦਿਹਾਤੀ ਇਲਾਕੇ 'ਚ ਦਰਜ ਕੀਤੀ ਗਈ। ਪੁਲਿਸ ਨੇ ਪ੍ਰਭਜੀਤ ਸਿੰਘ ਦਾ ਹੁਲੀਆ ਜਾਰੀ ਕਰਦਿਆਂ ਕਿਹਾ ਕਿ ਉਸ ਦਾ ਕੱਦ 6 ਫੁੱਟ, ਵਜ਼ਨ 78 ਕਿਲੋ, ਵਾਲ ਕਾਲੇ ਅਤੇ ਅੱਖਾਂ ਭੂਰੀਆਂ ਨੇ। ਪ੍ਰਭਜੀਤ ਸਿੰਘ ਦੇ ਰਿਸ਼ਤੇਦਾਰ ਭਾਰਤ 'ਚ ਰਹਿੰਦੇ ਨੇ ਤੇ ਉਹ ਜਹਾਜ਼ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੋ ਸਕਦਾ ਹੈ। ਪੁਲਿਸ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਜੇ ਕਿਸੇ ਨੂੰ ਪ੍ਰਭਜੀਤ ਸਿੰਘ ਨਜ਼ਰ ਆਵੇ ਤਾਂ ਉਸ ਦੇ ਨੇੜੇ ਜਾਣ ਦੀ ਬਜਾਏ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਜੇ ਕਿਸੇ ਕੋਲ ਪ੍ਰਭਜੀਤ ਦੇ ਪਤੇ ਟਿਕਾਣੇ ਬਾਰੇ ਕੋਈ ਜਾਣਕਾਰੀ ਹੈ, ਤੁਰੰਤ 911 ਤੇ ਕਾਲ ਕੀਤੀ ਜਾ ਸਕਦੀ ਹੈ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਕ੍ਰਾਈਮ ਸਟਾਪਰਸ ਦੇ ਨਾਲ 1800 222 8477 ਤੇ ਸੰਪਰਕ ਕੀਤਾ ਜਾ ਸਕਦਾ ਹੈ। ਸਰੀ ਸ਼ਹਿਰ ਦੇ ਇੱਕ ਵੱਡੇ ਪਾਰਕ 'ਚ ਉੱਘੇ ਪੰਜਾਬੀ ਸ਼ਾਇਰ ਗੁਰਦਰਸ਼ਨ ਸਿੰਘ ਬਾਦਲ ਤੇ ਨਸਲੀ ਹਮਲਾ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਸ਼ਾਮ ਕਰੀਬ 8 ਵਜੇ ਉਹ ਸਰੀ 'ਚ ਆਪਣੇ ਘਰ ਦੇ ਨੇੜੇ ਹੀ ਨਿਊਟਨ ਐਥਲੈਟਿਕਸ ਪਾਰਕ ਦੇ ਵਿੱਚ ਰੋਜ਼ਾਨਾ ਵਾਂਗੂ ਸੈਰ ਕਰ ਰਹੇ ਸਨ। ਉਹਨਾਂ ਕਿਹਾ ਕਿ ਕੁਝ ਸਮੇਂ ਬਾਅਦ ਮੈਂ ਹੋਰ ਬਜ਼ੁਰਗਾਂ ਕੋਲ ਪਾਰਕ 'ਚ ਇੱਕ ਪਾਸੇ ਬੈਠ ਗਿਆ। ਅਚਾਨਕ 5-6 ਨੌਜਵਾਨ ਉੱਥੇ ਆਏ ਤੇ ਕਾਲੀ ਮਿੱਟੀ ਮੇਰੇ ਤੇ ਮਾਰੀ ਅਤੇ ਅੰਗਰੇਜ਼ੀ 'ਚ ਕਿਹਾ, "ਰਾਸਕਲ, ਲੀਵ ਦਿਸ ਕੰਟਰੀ।" ਉਹਨਾਂ ਦੱਸਿਆ ਕਿ ਮਦਦ ਲਈ ਰੌਲਾ ਪਾਉਣ ਤੋਂ ਬਾਅਦ ਨੌਜਵਾਨ ਉੱਥੋਂ ਫਰਾਰ ਹੋ ਗਏ। ਇਸ ਘਟੀਆ ਹਰਕਤ ਤੋਂ ਦੁਖੀ ਹੁੰਦਿਆਂ ਗੁਰਦਰਸ਼ਨ ਸਿੰਘ ਨੇ ਅਫਸੋਸ ਪ੍ਰਗਟ ਕੀਤਾ ਕਿ ਅੱਜ ਵੀ ਪ੍ਰਵਾਸੀਆਂ ਨੂੰ ਕੈਨੇਡਾ ਵਰਗੇ ਮੁਲਕ 'ਚ ਅਜਿਹੇ ਵਿਤਕਰੇ ਤੇ ਨਸਲੀ ਨਫ਼ਰਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਪ੍ਰਸ਼ਾਸਨ ਅਤੇ ਸਰੀ ਪੁਲਿਸ ਤੋਂ ਮੰਗ ਕੀਤੀ ਹੈ ਕਿ ਸਰੀ ਦੇ ਪਾਰਕਾਂ 'ਚ ਅਜਿਹੇ ਨਸਲੀ ਤੇ ਸ਼ਰਾਰਤੀ ਲੋਕਾਂ ਤੋਂ ਬਜ਼ੁਰਗਾਂ ਦੀ ਸੁਰੱਖਿਆ ਲਈ ਪੁਲਿਸ ਗਾਰਡ ਤਾਇਨਾਤ ਕੀਤੇ ਜਾਣ। ਗੁਰਦਰਸ਼ਨ ਸਿੰਘ ਬਾਦਲ ਨੇ ਕਿਹਾ ਕਿ ਪਹਿਲੀ ਵਾਰ ਨਹੀਂ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ। ਲਗਭਗ 25 ਸਾਲ ਪਹਿਲਾਂ ਵੀ ਕੁਝ ਗੋਰੇ ਮੁੰਡਿਆਂ ਨੇ ਉਹਨਾਂ ਦੀ ਦਸਤਾਰ ਤੇ ਟਿੱਪਣੀ ਕਰਦਿਆਂ ਇੱਕ ਪਟਾਕਾ ਸੁੱਟਿਆ ਸੀ, ਜਿਸ ਕਾਰਨ ਉਹਨਾਂ ਦੀ ਪੱਗ ਦਾ ਇੱਕ ਲੜ ਸੜ ਗਿਆ ਸੀ।
Canada ਦੇ ਬਰੈਂਪਟਨ ਸ਼ਹਿਰ 'ਚ ਫੁੱਟਪਾਥ ਤੇ ਗੱਡੀ ਚਲਾਉਣਾ ਇੱਕ ਪੰਜਾਬੀ ਨੂੰ ਮਹਿੰਗਾ ਪੈ ਗਿਆ। 56 ਸਾਲਾ ਰਣਜੀਤ ਸਿੰਘ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ, ਜਿਸ ਤੋਂ ਬਾਅਦ ਕੈਨੇਡੀਅਨ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਉਸ ਦੀ ਕਾਰ ਨੂੰ ਜ਼ਬਤ ਕਰ ਲਿਆ। ਉਸ ਦਾ ਡਰਾਈਵਿੰਗ ਲਾਇਸੈਂਸ 1 ਮਹੀਨੇ ਲਈ ਮੁਅੱਤਲ ਕਰ ਦਿੱਤਾ ਗਿਆ ਹੈ। ਹੁਣ ਉਸ ਦੇ ਖਿਲਾਫ ਖਤਰਨਾਕ ਡਰਾਈਵਿੰਗ ਤੇ ਸਟੰਟ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਨੇ ਪਹਿਲਾਂ ਉਸ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਉਸ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ। ਜਦੋਂ ਪੰਜਾਬੀ ਫੁੱਟਪਾਥ ਤੇ ਕਾਰ ਚਲਾ ਰਿਹਾ ਸੀ ਤਾਂ ਨੇੜੇ ਖੜੇ ਇੱਕ ਰਾਹਗੀਰ ਨੇ ਉਸ ਦੀ ਵੀਡੀਓ ਬਣਾਈ। ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਸੜਕਾਂ ਤੇ ਵਾਹਨਾਂ ਦੀ ਲੰਬੀ ਕਤਾਰ ਹੈ, ਕਾਰਾਂ ਅਤੇ ਬੱਸਾਂ ਹੌਲੀ-ਹੌਲੀ ਚੱਲ ਰਹੀਆਂ ਨੇ। ਫਿਰ ਅਚਾਨਕ ਇੱਕ ਚਿੱਟੀ ਕਾਰ ਫੁੱਟਪਾਥ ਤੇ ਤੇਜ਼ ਰਫ਼ਤਾਰ ਨਾਲ ਆਉਂਦੀ ਹੈ ਤੇ ਫੁੱਟਪਾਥ ਤੇ ਸਿੱਧੀ ਦੌੜਦੀ ਦਿਖਾਈ ਦਿੰਦੀ ਹੈ। ਇਸ ਦੌਰਾਨ ਸੜਕ ਤੇ ਹੋਰ ਵਾਹਨ ਸਵਾਰ ਵੀ ਇਸ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ। ਇਹ ਵੀਡੀਓ 11 ਜੂਨ 2025 ਨੂੰ ਬਰੈਂਪਟਨ ਦੇ ਬੋਵਰਡ ਡਰਾਈਵ ਵੈਸਟ ਅਤੇ ਗਲਿੰਗਮ ਡਰਾਈਵ ਦੇ ਨੇੜੇ ਦੀ ਦੱਸੀ ਜਾ ਰਹੀ ਹੈ। ਜਦੋਂ ਇਹ ਵਾਇਰਲ ਹੋਈ ਤਾਂ ਸਾਰਾ ਮਾਮਲਾ ਸਾਹਮਣੇ ਆਇਆ। ਇਸ ਤੋਂ ਬਾਅਦ ਕੈਨੇਡੀਅਨ ਪੁਲਿਸ ਦੀ ਸੇਫਰ ਰੋਡਜ਼ ਟੀਮ ਹਰਕਤ 'ਚ ਆਈ। ਜਾਂਚ ਦੌਰਾਨ ਇਹ ਸਪਸ਼ਟ ਹੋ ਗਿਆ ਕਿ ਦੋਸ਼ੀ ਨੇ ਜਾਣਬੁੱਝ ਕੇ ਲਾਪਰਵਾਹੀ ਦਿਖਾਈ ਸੀ। ਲਗਭਗ 1.5 ਮਹੀਨੇ ਬਾਅਦ ਪੁਲਿਸ ਨੇ ਉਸ ਨੂੰ ਲੱਭ ਲਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉੱਤਰੀ BC 'ਚ ਇੱਕ ਅੰਡਰਗਰਾਉਂਡ ਖਾਣ 'ਚ ਤਿੰਨ ਮਜ਼ਦੂਰ ਫਸ ਗਏ ਨੇ। BC premier David Eby ਨੇ ਇਸ ਬਾਰੇ ਪੁਸ਼ਟੀ ਕੀਤੀ ਹੈ। ਇਹ ਮਜ਼ਦੂਰ BC ਦੇ ਡੀਜ਼ ਲੇਕ ਇਲਾਕੇ 'ਚ ਟੈਲਹਟੇਨ ਨੇਸ਼ਨ ਮੂਲ ਨਿਵਾਸੀ ਇਲਾਕੇ 'ਚ ਸਥਿਤ ਰੈੱਡ ਕ੍ਰਿਸ ਖਾਣ 'ਚ ਕੰਮ ਕਰਦੇ ਨੇ। ਡੇਵਿਡ ਈਬੀ ਨੇ ਓਨਟਾਰੀਓ 'ਚ ਕੈਨੇਡੀਅਨ ਪ੍ਰੀਮੀਅਰਸ ਦੇ ਸੰਮੇਲਨ ਦੌਰਾਨ ਬੋਲਦਿਆਂ ਦੱਸਿਆ ਕਿ ਇਹਨਾਂ ਮਜ਼ਦੂਰਾਂ 'ਚੋਂ ਦੋ ਜਣੇ BC ਤੋਂ ਨੇ ਤੇ ਇੱਕ ਮਜ਼ਦੂਰ ਓਨਟਾਰੀਓ ਤੋਂ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਹਾਦਸੇ ਮਗਰੋਂ ਇਸ ਵੇਲੇ ਤਿੰਨ ਖਾਣ ਮਜ਼ਦੂਰ ਜ਼ਮੀਨ ਦੇ ਹੇਠਾਂ ਫਸੇ ਹੋਏ ਨੇ। ਸਾਡੀ ਜਾਣਕਾਰੀ ਅਨੁਸਾਰ ਉਹ ਸੁਰੱਖਿਅਤ ਨੇ ਤੇ ਇੱਕ ਪਨਾਹਗਾਹ ਦੇ ਵਿੱਚ ਹਨ। ਈਬੀ ਨੇ ਸ਼ੁਰੂ 'ਚ ਕਿਹਾ ਸੀ ਕਿ ਇਹ ਘਟਨਾ ਦੇਰ ਰਾਤ ਵਾਪਰੀ, ਪਰ ਖਾਣ ਦੀ ਸੰਚਾਲਨ ਕੰਪਨੀ ਨਿਊਮੌਂਟ ਕਾਰਪੋਰੇਸ਼ਨ ਨੇ ਬਾਅਦ 'ਚ ਪੁਸ਼ਟੀ ਕੀਤੀ ਕਿ ਇਹ ਮੰਗਲਵਾਰ ਤੜਕੇ ਵਾਪਰੀ। ਨਿਊਮੌਂਟ ਦੇ ਬੁਲਾਰੇ ਨੇ ਕਿਹਾ ਕਿ ਮੰਗਲਵਾਰ ਸਵੇਰੇ ਇੱਕ ਅੰਡਰਗਰਾਉਂਡ ਕਾਰਜ ਖੇਤਰ ਤੱਕ ਪਹੁੰਚਣ ਵਾਲੇ ਰਸਤੇ 'ਚ ਜ਼ਮੀਨ ਡਿੱਗਣ ਦੀਆਂ ਦੋ ਘਟਨਾਵਾਂ ਵਾਪਰੀਆਂ। ਰੈੱਡ ਕ੍ਰਿਸ ਖਾਣ ਇੱਕ ਖੁੱਲ੍ਹੀ ਤਾਂਬੇ ਅਤੇ ਸੋਨੇ ਦੀ ਖਾਣ ਹੈ ਜੋ 2015 ਤੋਂ ਕੰਮ ਕਰ ਰਹੀ ਹੈ। ਨਿਊਮੌਂਟ ਦੇ ਬੁਲਾਰੇ ਨੇ ਕਿਹਾ ਕਿ ਪਹਿਲੀ ਘਟਨਾ ਦੇ ਸਮੇਂ ਤਿੰਨ ਮਜ਼ਦੂਰ ਪ੍ਰਭਾਵਿਤ ਜ਼ੋਨ ਤੋਂ 500 ਮੀਟਰ ਤੋਂ ਵੱਧ ਦੂਰ ਕੰਮ ਕਰ ਰਹੇ ਸਨ ਤੇ ਜ਼ਮੀਨ ਡਿੱਗਣ ਕਾਰਨ ਪਹੁੰਚ ਮਾਰਗ ਬੰਦ ਹੋਣ ਤੋਂ ਪਹਿਲਾਂ ਉਹਨਾਂ ਨੂੰ ਇੱਕ ਮਨੋਨੀਤ ਪਨਾਹ ਕੇਂਦਰ 'ਚ ਜਾਣ ਲਈ ਕਿਹਾ ਗਿਆ। ਪਹਿਲੀ ਘਟਨਾ ਤੋਂ ਬਾਅਦ ਮਜ਼ਦੂਰਾਂ ਨਾਲ ਸੰਪਰਕ ਸਥਾਪਿਤ ਕੀਤਾ ਗਿਆ ਤੇ ਪੁਸ਼ਟੀ ਕੀਤੀ ਗਈ ਕਿ ਉਹ ਸੁਰੱਖਿਅਤ ਢੰਗ ਨਾਲ ਪਨਾਹ ਕੇਂਦਰ ਪਹੁੰਚ ਗਏ ਨੇ। ਪਨਾਹ ਕੇਂਦਰ ਲੰਬੇ ਸਮੇਂ ਤੱਕ ਠਹਿਰਨ ਲਈ ਢੁਕਵੇਂ ਭੋਜਨ, ਪਾਣੀ ਅਤੇ ਹਵਾਦਾਰੀ ਨਾਲ ਲੈਸ ਹਨ। ਕੰਪਨੀ ਨੇ ਦੱਸਿਆ ਕਿ ਦੂਸਰੀ ਘਟਨਾ ਤੋਂ ਬਾਅਦ ਸੰਪਰਕ ਟੁੱਟ ਗਿਆ ਤੇ ਕੰਪਨੀ ਨੇ ਰਾਹਤ ਕਾਰਜਾਂ ਤੇ ਫੋਕਸ ਕਰਨ ਲਈ ਆਪਣਾ ਕੰਮ ਰੋਕ ਦਿੱਤਾ। ਸਾਰੇ ਢੁਕਵੇਂ ਐਮਰਜੈਂਸੀ ਪ੍ਰਤੀਕਿਰਿਆ ਪ੍ਰੋਟੋਕੋਲ ਤੁਰੰਤ ਚਾਲੂ ਕਰ ਦਿੱਤੇ ਗਏ। ਨਿਊਮੌਂਟ ਸੰਚਾਰ ਨੂੰ ਬਹਾਲ ਕਰਨ ਤੇ ਸਾਡੀ ਟੀਮ ਦੇ ਮੈਂਬਰਾਂ ਨੂੰ ਸੁਰੱਖਿਅਤ ਢੰਗ ਨਾਲ ਉੱਪਰ ਲਿਆਉਣ ਲਈ ਉਪਲਬਧ ਸਾਰੇ ਤਰੀਕਿਆਂ ਅਤੇ ਤਕਨੀਕਾਂ ਦਾ ਸਰਗਰਮੀ ਨਾਲ ਮੁਲਾਂਕਣ ਕੀਤਾ ਗਿਆ। ਤਰਜੀਹ ਤਿੰਨ ਵਿਅਕਤੀਆਂ ਅਤੇ ਇਸ ਯਤਨ ਦਾ ਸਮਰਥਨ ਕਰਨ ਵਾਲੀਆਂ ਐਮਰਜੈਂਸੀ ਪ੍ਰਤੀਕਿਰਿਆ ਟੀਮਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਬਣੀ ਹੋਈ ਹੈ। ਈਬੀ ਨੇ ਕਿਹਾ ਕਿ ਨਿਊਮੌਂਟ ਮਾਈਨਿੰਗ ਬਚਾਅ ਟੀਮਾਂ ਦਾ ਕੰਮ ਚੱਲ ਰਿਹਾ। ਪ੍ਰੀਮੀਅਰ ਨੇ ਕਿਹਾ ਕਿ BC ਦੇ ਮਾਈਨਰ ਅਤੇ ਉਹਨਾਂ ਦੀ ਬਚਾਅ ਟੀਮਾਂ ਬੇਮਿਸਾਲ ਨੇ ਤੇ ਰਾਹਤ ਟੀਮਾਂ ਇਹਨਾਂ ਮਜ਼ਦੂਰਾਂ ਨੂੰ ਉਹਨਾਂ ਦੇ ਪਰਿਵਾਰਾਂ ਕੋਲ ਸੁਰੱਖਿਅਤ ਘਰ ਪਹੁੰਚਦਾ ਕਰਨ ਲਈ ਲਗਾਤਾਰ ਕਾਰਜਸ਼ੀਲ ਰਹਿਣਗੀਆਂ। ਅਮਰੀਕਾ ਦੀ immigration ਏਜੰਸੀ ਆਈਸ ਦੀ ਹਿਰਾਸਤ 'ਚ ਮਾਰੇ ਗਏ ਇੱਕ ਕੈਨੇਡੀਅਨ ਨਾਗਰਿਕ ਦੀ ਮੌਤ ਤੋਂ ਹਫ਼ਤਿਆਂ ਪਹਿਲਾਂ ਉਸ ਨੂੰ ਸਿਹਤ ਸਮੱਸਿਆਵਾਂ ਹੋਣ ਬਾਰੇ ਪਤਾ ਲੱਗ ਗਿਆ ਸੀ। ਇਹ ਰਿਪੋਰਟ 49 ਸਾਲਾ ਜੌਨੀ ਨੋਵਿਲੋ ਦੀ ਇੱਕ ਫੈਡਰਲ ਡਿਟੈਂਸ਼ਨ ਸੈਂਟਰ 'ਚ ਬੇਹੋਸ਼ ਹੋਏ ਜਾਣ ਤੋਂ ਠੀਕ ਇੱਕ ਮਹੀਨੇ ਬਾਅਦ ਆਈ ਹੈ। ਨੋਵਿਲੋ ਨੂੰ ਆਈਸ ਹਿਰਾਸਤ 'ਚ ਲੈ ਜਾਣ ਤੋਂ ਅਗਲੇ ਦਿਨ ਉਸ ਨੂੰ ਦੌਰੇ ਪੈਣ ਦੀ ਬਿਮਾਰੀ ਅਤੇ ਹਾਈਪਰਟੈਂਸ਼ਨ ਦਾ ਪਤਾ ਲੱਗਿਆ ਸੀ। ਰਿਪੋਰਟ ਅਨੁਸਾਰ ਉਸ ਨੂੰ ਐਂਟੀ ਕਨਵਲਸੈਂਟ ਅਤੇ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਦਿੱਤੀਆਂ ਗਈਆਂ ਸਨ। ਨੋਵਿਲੋ 1988 ਤੋਂ ਅਮਰੀਕਾ 'ਚ ਸੀ ਅਤੇ 1991 'ਚ ਪਰਮਾਨੈਂਟ ਰੈਜ਼ੀਡੈਂਟ ਬਣ ਗਿਆ ਸੀ। 2023 'ਚ ਉਸ ਨੂੰ ਕਈ ਗੰਭੀਰ ਅਪਰਾਧਾਂ ਲਈ ਦੋਸ਼ੀ ਠਹਿਰਾਇਆ ਗਿਆ ਸੀ, ਜਿਨ੍ਹਾਂ ਵਿੱਚ ਧੋਖਾਧੜੀ, ਜਾਲਸਾਜ਼ੀ ਤੇ ਨਸ਼ਾ ਤਸਕਰੀ ਦੇ ਅਪਰਾਧ ਸ਼ਾਮਲ ਨੇ। ਉਸ ਨੂੰ 12 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਆਈਸ ਦੇ ਬਿਆਨ ਅਨੁਸਾਰ ਮਈ ਮਹੀਨੇ ਵਿੱਚ ਅਧਿਕਾਰੀਆਂ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਉਹ ਅਮਰੀਕਾ ਤੋਂ ਕੱਢੇ ਜਾਣ ਦੀ ਪ੍ਰਕਿਰਿਆ ਦੌਰਾਨ ਹਿਰਾਸਤ 'ਚ ਸੀ। ਨੋਵਿਲੋ ਦੇ ਵਕੀਲ ਦਾ ਕਹਿਣਾ ਹੈ ਕਿ ਉਸ ਨੇ ਆਪਣੀ ਪ੍ਰੋਬੇਸ਼ਨ ਦੀਆਂ ਸ਼ਰਤਾਂ ਦੀ ਉਲੰਘਣਾ ਨਹੀਂ ਕੀਤੀ ਸੀ। 8 ਜੂਨ ਨੂੰ ਇੱਕ ਮੈਡੀਕਲ ਪ੍ਰਦਾਤਾ ਨੇ ਨੋਵਿਲੋ ਲਈ ਮਾਨਸਿਕ ਸਿਹਤ ਰੈਫਰਲ ਦੀ ਬੇਨਤੀ ਕੀਤੀ, ਜਦੋਂ ਨੋਵਿਲੋ ਨੇ ਉਦਾਸ ਅਤੇ ਡਿਪਰੈਸ਼ਨ ਮਹਿਸੂਸ ਕਰਨ ਦੀ ਰਿਪੋਰਟ ਕੀਤੀ ਤੇ ਮੁਲਾਂਕਣ ਲਈ ਇੱਕ ਮੈਡੀਕਲ ਕਲੀਨਿਕ ਜਾਣ ਤੋਂ ਵੀ ਇਨਕਾਰ ਕਰ ਦਿੱਤਾ। ਆਈਸ ਰਿਪੋਰਟ ਦੇ ਅਨੁਸਾਰ ਅਗਲੇ ਦਿਨ ਉਸਨੇ ਸਟਾਫ ਨੂੰ ਕਿਹਾ ਕਿ ਉਸਨੇ ਕੁਝ ਸਮੇਂ ਤੋਂ ਕੁਝ ਨਹੀਂ ਖਾਧਾ। ਡਾਕਟਰਾਂ ਨੇ ਉਸ ਨਾਲ ਖੁਦ ਦੀ ਸਫਾਈ ਰੱਖਣ ਅਤੇ ਸਹੀ ਖੁਰਾਕ ਦੀ ਮਹੱਤਤਾ ਬਾਰੇ ਚਰਚਾ ਕੀਤੀ। 23 ਜੂਨ ਨੂੰ ਦੁਪਹਿਰ ਨੂੰ ਜੇਲ੍ਹ ਸਟਾਫ ਨੇ ਨੋਵਿਲੋ ਨੂੰ ਰੁਕੀ ਨਬਜ਼, ਠੰਡੇ ਸਰੀਰ ਅਤੇ ਬਲੱਡ ਸ਼ੂਗਰ ਦੇ ਘਟੇ ਪੱਧਰ ਨਾਲ ਬੇਹੋਸ਼ ਪਾਇਆ। ਮਿਆਮੀ ਫਾਇਰ ਰੈਸਕਿਊ ਵਿਭਾਗ ਨੇ ਉਸ ਨੂੰ ਦੇਖਭਾਲ ਆਪਣੇ ਹੱਥਾਂ 'ਚ ਲੈ ਲਈ ਅਤੇ ਉਸ ਨੂੰ ਮ੍ਰਿਤਕ ਘੋਸ਼ਿਤ ਕਰਨ ਤੋਂ ਪਹਿਲਾਂ ਅੱਧੇ ਘੰਟੇ ਤੱਕ ਉਸ ਨੂੰ ਮੁੜ ਜਿਉਂਦਾ ਕਰਨ ਦੀ ਕੋਸ਼ਿਸ਼ ਕੀਤੀ। ਦੱਸ ਦਈਏ ਕਿ ਨੋਵਿਲੋ ਦੀ ਮੌਤ ਦਾ ਕਾਰਨ ਅਸਪਸ਼ਟ ਹੈ ਤੇ ਜਾਂਚ ਜਾਰੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। IRCC ਸਿਰ ਵਧਿਆ ਅਰਜ਼ੀਆਂ ਦੇ ਬੈਕਲੌਗ ਦਾ ਭਾਰ, ਜਦਕਿ ਸਟੱਡੀ ਪਰਮਿਟ ਅਰਜ਼ੀਆਂ ਦਾ ਬੈਕਲੌਗ ਮਾਮੂਲੀ ਘਟਿਆ। ਕੈਨੇਡਾ ਵੱਲੋਂ ਠੱਗ immigration ਏਜੰਟਸ ਵਿਰੁੱਧ ਵੱਡੀ ਕਾਰਵਾਈ, ਕਈਆਂ ਦੇ ਲਾਇਸੈਂਸ ਕੀਤੇ ਗਏ ਰੱਦ ਤੇ ਲਗਾਈਆਂ ਪਾਬੰਦੀਆਂ। ਬ੍ਰਿਟਿਸ਼ ਕੋਲੰਬੀਆ 'ਚ ਗਰਮੀ ਦੇ ਕਹਿਰ ਦਾ ਅਸਰ, ਸਮੁੰਦਰੀ ਬੀਚ ਦੇ ਪਾਣੀਆਂ 'ਚ 'ਡੁੱਬਕੀਆਂ' ਲਾ ਰਹੇ ਨੇ ਲੋਕ। ਪੰਜਾਬੀ ਨੌਜਵਾਨ ਨੇ ਕੈਨੇਡਾ ਪੁਲਿਸ ਨੂੰ ਪਾਈਆਂ ਭਾਜੜਾਂ, ਪੁਲਿਸ ਨੂੰ ਝਕਾਨੀ ਦੇ ਕੇ ਫਰਾਰ ਹੋਇਆ ਪ੍ਰਭਜੀਤ ਸਿੰਘ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.